ਅੱਜ ਦੇ ਇਸ ਖੁਸ਼ੀ ਵਾਲੇ ਦਿਨ, ਵਧਾਈ ਵਾਲੇ ਸਮੇਂ, ਜੋ ਪਿੰਡ ਢੇਹਾ, ਰਾਮਨਗਰ ਢੇਹਾ ਵਿਖੇ ਜਿਹੜਾ ਐਲੀਮੈਂਟਰੀ ਸਕੂਲ ਆ, ਉਹਦੀ ਬਾਉਂਡਰੀ ਵਾਲ ਤੇ ਜਿਹੜਾ ਸਕੂਲ ਗਰਾਊਂਡ ਦਾ ਜਿਹੜਾ ਟਰੈਕ ਹੈਗਾ ਦੋ ਸੌ ਮੀਟਰ ਦਾ, ਤੇ ਉਹਦਾ ਅੱਜ ਲੋਕ ਅਰਪਣ ਹੋਇਆ। ਤੇ ਮੈਂ ਆਪਣੇ ਵੱਲੋਂ ਜਿੰਨੇ ਵੀ ਸੰਗਤ ਅੱਜ ਇੱਥੇ ਪਹੁੰਚੀ ਆ, ਜਿਹਦੇ ਵਿੱਚ ਸਾਡੇ ਵੱਡੀ ਭੈਣ ਇੱਥੋਂ ਦੇ ਸਰਪੰਚ ਸਾਹਿਬਾਨ, ਉਹਨਾਂ ਦੀ ਪੂਰੀ ਟੀਮ, ਪਿੰਡੋਂ ਡੀਐਸਪੀ ਸਾਹਿਬ, ਲੰਬੜਦਾਰ ਜੀ, ਤੇ ਸਾਡੇ ਇਸ ਇਲਾਕੇ ਤੋਂ ਨੇੜਿਓਂ ਸਰਪੰਚ, ਪਿੰਡਾਂ ਚੋਂ ਨਸਰਾਲਾ ਤੋਂ ਡਾਕਟਰ ਜਰਨੈਲ ਜੀ, ਸਾਡੇ ਮੰਡਿਆਲੇ ਤੋਂ ਸਰਪੰਚ ਸਾਹਿਬ, ਤੇ ਜਿੰਨੇ ਵੀ ਜਿੰਨੀਆਂ ਵੀ ਰੂਹਾਂ ਪਹੁੰਚੀਆਂ ਨੇ, ਮੈਂ ਤੁਹਾਡਾ ਸਾਰਿਆਂ ਨੂੰ ਇੱਥੇ ਪਹੁੰਚਣ ਤੁਹਾਡਾ ਜੀ ਆਇਆਂ ਆਖਦਾ, ਤੁਹਾਡਾ ਸਵਾਗਤ ਕਰਦਾ, ਤੁਹਾਡਾ ਧੰਨਵਾਦ ਕਰਦਾ, ਤੁਹਾਨੂੰ ਫਤਿਹ ਵੀ ਬੁਲਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਅਸੀਂ ਗੱਲ ਕਰੀਏ ਆਪਣੇ ਭਵਿੱਖ ਦੀ, ਅਸੀਂ ਕਿੱਦਾਂ ਅਸੀਂ ਆਪਣਾ ਜਿਹੜਾ ਭਵਿੱਖ ਆ ਉਹਨੂੰ ਸੁਰੱਖਿਅਤ ਕਰ ਸਕਦੇ, ਉਹਨੂੰ ਵਧੀਆ ਬਣਾ ਸਕਦੇ ਆਪਾਂ, ਤੇ ਉਹਦੇ ਵਿੱਚ ਸਾਨੂੰ ਦੋ ਚੀਜ਼ਾਂ ਦੀ ਲੋੜ ਹੁੰਦੀ ਆ। ਇੱਕ ਵਧੀਆ ਸਿਹਤ ਸਹੂਲਤਾਂ, ਦੂਜੀ ਸਿੱਖਿਆ ਦੀ। ਸਿਹਤ ਸਹੂਲਤਾਂ ਵਿੱਚ ਬਿਮਾਰੀਆਂ ਤੋਂ ਪਹਿਲਾਂ ਜਾਂ ਬਿਮਾਰੀ ਵੇਲੇ ਇਲਾਜ ਹੋ ਸਕੇ, ਸਹੀ ਟਰੀਟਮੈਂਟ ਹੋ ਸਕੇ। ਤੇ ਮੈਂ ਜੋ ਕਿਉਂਕਿ ਖੁਦ ਵੀ ਮੈਡੀਕਲ ਡਾਕਟਰ ਹੈਗਾ, ਕਾਫੀ ਹੱਦ ਤੱਕ ਬਚਾਅ ਹੋ ਜਾਂਦਾ ਤੇ ਕਾਫੀ ਹੱਦ ਤੱਕ ਸਾਡੀ ਉਮਰ 'ਚ ਉਹ ਵਾਧਾ ਹੋ ਜਾਂਦਾ। ਉਹ ਵੀ ਸਾਡਾ ਇੱਕ ਰਾਹ ਹੈਗਾ ਸੀ ਕਿੱਦਾਂ ਅਸੀਂ ਆਪਣੀ ਲਾਈਫ ਨੂੰ, ਆਪਣੇ ਬਜ਼ੁਰਗਾਂ ਦੀ ਲਾਈਫ ਨੂੰ ਵਧਾਈਏ, ਸੁਰੱਖਿਅਤ ਕਰੀਏ। ਦੂਜੇ ਪਾਸੇ ਜੇ ਅਸੀਂ ਗੱਲ ਕਰੀਏ ਆਉਣ ਵਾਲੇ ਸਮੇਂ ਦੀ, ਕਿਉਂਕਿ ਜਿਸ ਸਟੇਜ 'ਤੇ ਅਸੀਂ ਖੜ੍ਹੇ ਹਾਂ, ਜਿਹਦੇ ਵਿੱਚੋਂ ਸਾਡੇ ਸਰਪੰਚ ਸਾਹਿਬਾਨ ਵੀ ਹੈਗੇ ਸਾਰੇ, ਜੇ ਮੈਂ ਖੁਦ ਦੀ ਗੱਲ ਕਰ ਲਵਾਂ, ਜਿੰਨੇ ਵੀ ਸਾਡੇ ਅਫਸਰ ਸਾਹਿਬਾਨ, ਸਾਡੇ ਅਧਿਆਪਕ ਸਾਹਿਬਾਨ ਇੱਥੋਂ ਦੇ, ਤੇ ਤਕਰੀਬਨ ਅੱਜ ਤੋਂ ਪੱਚੀ ਤੀਹ ਸਾਲ ਬਾਅਦ ਜਿਹੜੇ ਬੱਚੇ ਅੱਜ ਦੇ ਸਮੇਂ 'ਚ ਹੈਗੇ ਆ, ਜਿਹੜੇ ਸਾਡੇ ਸਾਹਮਣੇ ਬੈਠੇ ਆ, ਇਹਨਾਂ ਵਿੱਚੋਂ ਹੀ ਇਹਨਾਂ ਨੇ ਸਾਡੀ ਜਗ੍ਹਾ ਲੈਣੀ ਆ। ਕਿਸੇ ਨੇ ਅਧਿਆਪਕ ਬਣਨਾ, ਟੀਚਰ ਬਣਨਾ, ਕਿਸੇ ਨੇ ਡਾਕਟਰ ਬਣਨਾ, ਕਿਸੇ ਨੇ ਇੰਜੀਨੀਅਰ ਬਣਨਾ, ਕਿਸੇ ਨੇ ਐਡਮਿਨਿਸਟ੍ਰੇਸ਼ਨ 'ਚ ਜਾਣਾ, ਕਿਸੇ ਨੇ ਪੁਲਿਸ ਡਿਪਾਰਟਮੈਂਟ ਜਾਣਾ ਤੇ ਕਈਆਂ ਨੇ ਪੰਜਾਬ ਤੋਂ ਬਾਹਰ ਵੀ ਜਾ ਕੇ ਨੌਕਰੀਆਂ ਕਰਨੀਆਂ, ਪੜ੍ਹਾਈਆਂ ਕਰਨੀਆਂ। ਤੇ ਅੱਜ ਤੋਂ ਵੀਹ ਪੱਚੀ ਸਾਲ ਬਾਅਦ ਜਿਹੜਾ ਸਮਾਂ ਆਇਆ, ਭਵਿੱਖ ਹੈਗਾ, ਉਹਨੂੰ ਕਿੱਦਾਂ ਸੁਰੱਖਿਅਤ ਕਰਨਾ, ਕਿੱਦਾਂ ਅਸੀਂ ਵਧੀਆ ਕਰਨਾ, ਵਧੀਆ ਸਮਾਜ ਰੱਖਣਾ ਅਸੀਂ ਆਪਾਂ, ਉਹ ਤਦ ਹੀ ਮੁਮਕਿਨ ਹੈਗਾ ਜੇ ਅਸੀਂ ਅੱਜ ਦੀ ਤਰੀਕ 'ਚ ਅਸੀਂ ਆਪਣੇ ਬੱਚਿਆਂ ਨੂੰ ਵਧੀਆ ਸਿੱਖਿਆ, ਵਧੀਆ ਸਿੱਖਿਆ ਦਾ ਮਾਹੌਲ ਦੇ ਦਈਏ ਆਪਾਂ, ਤਦ ਹੀ ਇੱਕ ਵਧੀਆ ਸਮਾਜ, ਇੱਕ ਵਧੀਆ ਸੂਬਾ, ਇੱਕ ਵਧੀਆ ਦੇਸ਼ ਦੀ ਉਹ ਸਿਰਜਣਾ ਹੋ ਸਕੇਗੀ। ਸੋ ਇਸ ਸੋਚ ਨੂੰ ਅੱਗੇ ਵਧਾਉਂਦੇ ਹੋਏ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਸਾਡੇ ਬੜੇ ਸਤਿਕਾਰਤ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਐਜੂਕੇਸ਼ਨ ਮਹਿਕਮੇ ਦੇ ਸਾਡੇ ਮਿਨਿਸਟਰ ਸਾਹਿਬਾਨ ਸਰਦਾਰ ਹਰਜੋਤ ਸਿੰਘ ਬੈਂਸ ਜੀ ਇੱਕ ਸੋਚ ਲੈ ਕੇ ਤੁਰੇ ਹੋਏ ਹਨ। ਸੋਚ।